ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪਣੇ ਚੈਨਲ Guru Nanak cloth house Maisar khana ਦੇ ਵਿੱਚ ਤੁਹਾਡਾ। ਅੱਜ ਆਪਣੇ ਚਿਕਨ ਚੁੰਨੀ ਵਾਲੇ ਬਹੁਤ ਹੀ ਨਵੇਂ ਰੰਗ ਬਣ ਕੇ ਤਿਆਰ ਹੋਏ ਆ, ਬਹੁਤ ਸੋਹਣੇ ਚਿਕਨ ਪਲਾਜੋ ਵਾਲੇ। ਤੇ ਆਪਣੇ ਕੋਲੇ ਸਟੱਫ ਜਿਹੜਾ ਆਇਆ ਬਹੁਤ ਹੀ ਸੋਹਣਾ ਹੈ, ਜਿਹੜਾ ਵਿੱਚ ਆਪਾਂ ਪਲਾਜੋ ਦੇਵਾਂਗੇ ਨਾਲ ਪਿਓਰ ਕਾਟਨ ਦਾ, ਪਿਓਰ ਮਲ ਕਾਟਨ ਦਾ ਆਪਾਂ ਤੁਹਾਨੂੰ ਪਲਾਜੋ ਦੇਵਾਂਗੇ। ਡਿਜ਼ਾਈਨ ਵੀ ਬਹੁਤ ਹੀ ਸੋਹਣੇ ਆ ਇਹਦੇ। ਤੇ ਸ਼ਰਟ ਦੇਵਾਂਗੇ ਆਪਾਂ ਜਾਰਜੱਟ ਜੂਟ ਦੀ ਦੇਵਾਂਗੇ, ਬਹੁਤ ਹੀ ਸੋਹਣਾ ਜਿਹੜਾ ਸਟੱਫ ਹੈ। ਤੇ ਦੁਪੱਟਾ ਆਪਾਂ ਤੁਹਾਨੂੰ ਦੇਵਾਂਗੇ ਚਿਕਨ ਦਾ, ਤੁਸੀਂ ਕਲੋਜ਼ ਤੋਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਦੁਪੱਟਾ ਹੈ। ਤੇ ਫੋਰ ਸਾਈਡਡ ਦੁਪੱਟਾ ਹੈ ਤੇ 2.5 ਮੀਟਰ ਦੇ ਸਾਈਜ਼ ਦੇ ਨਾਲ ਆਪਾਂ ਤੁਹਾਨੂੰ ਦੇਵਾਂਗੇ। ਇਹ ਨਵੇਂ ਰੰਗ ਬਣ ਕੇ ਆਏ ਆ ਤੇ ਬਹੁਤ ਹੀ ਸੋਹਣਾ ਸਟੱਫ ਆ। ਆਪਾਂ 1000 ਰੁਪਏ ਦੇ ਵਿੱਚ ਸਿਰਫ ਤੁਹਾਨੂੰ ਸੂਟ ਦੇਣਾ ਇਹ। ਤੇ ਇਹ ਮੇਨ ਮੇਨ ਸਟੋਰਾਂ ਤੋਂ ਤੁਹਾਨੂੰ ਜਿਹੜਾ ਸਟੱਫ ਹੈ ਇਹ ਮਿਲੂਗਾ ਤੇ ਬਹੁਤ ਹੀ ਸੋਹਣਾ ਸਟੱਫ ਹੈ। ਤੁਸੀਂ ਇਹਦੇ ਕਲਰ ਚੈੱਕ ਕਰੀ ਜਾਇਓ, ਕਲਰ ਬਹੁਤ ਪਿਆਰੇ ਨੇ, ਖੁੱਲੇ ਸਾਈਜ਼ ਦੇ ਦੁਪੱਟਿਆਂ ਦੇ ਨਾਲ ਹੈ ਸਾਰੇ। ਸਾਰਿਆਂ ਦੇ ਨਾਲ ਦੁਪੱਟਾ ਆਪਾਂ ਤੁਹਾਨੂੰ ਪਿਓਰ ਮਲ ਕਾਟਨ ਦਾ 2.5 ਮੀਟਰ ਦਾ ਦੁਪੱਟਾ ਦੇਵਾਂਗੇ। ਤੇ ਕਲਰ ਜਿਹੜੇ ਜਿਹੜੇ ਬਣ ਕੇ ਆਏ ਆ, ਮੈਂ ਤੁਹਾਨੂੰ ਸਾਰੇ ਦਿਖਾਉਂਗੀ। ਇਸੇ ਨੰਬਰ ਤੇ ਆਪਣਾ WhatsApp ਚੱਲਦਾ, ਤੁਸੀਂ ਸਕਰੀਨਸ਼ਾਟ ਲੈ ਕੇ ਇਸੇ ਨੰਬਰ ਤੇ ਤੁਸੀਂ ਸਾਡੇ ਕੋਲੋਂ ਸੂਟ ਬੁੱਕ ਕਰ ਸਕਦੇ ਹੋ। ਆਨਲਾਈਨ ਸੂਟ ਨੂੰ ਤੁਸੀਂ ਸਾਡੇ ਕੋਲੋਂ ਮੰਗਵਾ ਸਕਦੇ ਹੋ ਘਰ ਬੈਠ ਕੇ। ਤੇ ਸਾਡੇ ਸਟੋਰ ਗੁਰੂ ਨਾਨਕ ਸਟੋਰ ਪਿੰਡ Maisar khana ਤੋਂ ਵੀ ਤੁਸੀਂ ਸਾਡੇ ਸਟੋਰ ਤੇ ਆ ਕੇ ਸੂਟ ਲੈ ਸਕਦੇ ਹੋ। ਆਹ ਲਓ ਜੀ, ਸਾਰੇ ਕਲਰ ਸੋਹਣੇ ਹੈ, ਪੈਰਟ ਟੋਨ ਦੇ ਵਿੱਚ ਆਇਆ, ਬਹੁਤ ਹੀ ਪਿਆਰਾ ਕਲਰ ਹੈ। ਤੇ ਦੁਪੱਟਿਆਂ ਦੇ ਸਾਈਜ਼ ਤੁਸੀਂ ਲਾਜਵਾਬ ਨੇ, ਮਲ ਕਾਟਨ ਦਾ ਦੁਪੱਟਾ ਦੇਵਾਂਗੇ 2.5 ਮੀਟਰ ਦਾ, ਨਾਲ ਰੇਂਜ ਦੇਵਾਂਗੇ ਸਿਰਫ 1000 ਰੁਪਈਆ। ਤੇ ਇਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਸੁੱਕੀ ਮਹਿੰਦੀ ਵਾਲਾ ਕਲਰ। ਕਲਰ ਤੁਸੀਂ ਚੈੱਕ ਕਰੀ ਜਾਇਓ, ਬਹੁਤ ਹੀ ਸੋਹਣੇ ਕਿਊਟ ਜਿਹੇ ਕਲਰ ਹੈ। ਤੇ ਦੁਪੱਟਿਆਂ ਦੇ ਸਾਈਜ਼ ਜਿਹੜੇ ਹੈਗੇ ਆ ਤੁਹਾਡੇ ਸਾਹਮਣੇ ਹੈ। ਸਿਰਫ ਰੇਂਜ ਆਪਾਂ ਦੇਵਾਂਗੇ 1000 ਰੁਪਏ ਦੇ ਵਿੱਚ ਤੁਹਾਨੂੰ ਸੂਟ। ਆਹ ਲਓ ਜੀ, ਪਰਪਲ ਵਾਲਾ ਕਲਰ ਦੇਖੋ ਜੀ, ਬਹੁਤ ਹੀ ਸੋਹਣਾ ਹੈ। ਤੇ ਸਾਡਾ ਜਿਹੜਾ ਅਸੀਂ ਮਾਲ ਇਹ ਤਿਆਰ ਕਰਕੇ ਸਾਰਾ ਸੂਟ ਪਾਉਂਦੇ ਆ, ਨਾਲ ਦੀ ਨਾਲ ਸਾਡੇ ਰੀਲ ਵਾਲੇ ਸੂਟ ਜਿਹੜੇ ਸੋਲਡ ਆਊਟ ਹੋ ਜਾਂਦੇ ਨੇ। ਤੁਹਾਡਾ ਬਹੁਤ ਜ਼ਿਆਦਾ ਪਿਆਰ ਮਿਲਦਾ, ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਲਾਸਟ ਵਾਲਾ ਸੂਟ ਆਪਾਂ ਤੁਹਾਨੂੰ ਦੇਵਾਂਗੇ ਬਲੈਕ ਦੇ ਵਿੱਚ। ਨਵੇਂ ਨਵੇਂ ਕਲਰ ਬਣ ਕੇ ਆਉਂਦੇ ਨੇ ਖੁੱਲੇ ਸਾਈਜ਼ ਦੇ ਦੁਪੱਟਿਆਂ ਦੇ ਨਾਲ। ਵੀਡੀਓ ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਕਰਨਾ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।